ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਪੀਐਸ ਖਾਲੜਾ ਤੇ ਬੀ ਐੱਸ ਐੱਫ ਇਕਹੱਤਰ ਬੀ ਐਨ ਭਿੱਖੀਵਿੰਡ ਵੱਲੋਂ ਸਾ- ਸਾਂਝੇ ਸਰਚ ਆਪਰੇਸ਼ਨ ਦੌਰਾਨ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਕਲਸੀਆਂ ਖੁਰਦ ਵਿਖੇ ਬੀ ਐੱਸ ਐੱਫ ਦੇ ਜਵਾਨਾਂ ਨੂੰ ਮਿਲਿਆ ਹਥਿਆਰਾਂ ਦਾ ਜ਼ਖੀਰਾ। ਆ ਵੇਖਦੇ ਹਾਂ ਖਾਲੜਾ ਤੋਂ ਪੂਰੀ ਖਬਰ, ਗੁਰਪ੍ਰੀਤ ਸਿੰਘ ਗੋਲਾ ਦੀ ਖਾਸ ਰਿਪੋਰਟ। ਤੁਸੀਂ ਜੁੜੇ ਰਹੋ ਸਾਡੇ Khalsa tv channel Punjab ਦੇ ਨਾਲ।
ਬਾਰਡਰ ਤੇ ਜਿੱਥੇ B S F first defence line ਤੇ ਚੌਕਸ ਤੇ ਚੁਕੰਨੀ ਹੈ, ਉੱਥੇ ਸੈਕੰਡ ਡਿਫੈਂਸ ਲਾਈਨ ਤੇ ਜਿਹੜੀ ਹੈ ਪੰਜਾਬ ਪੁਲਿਸ ਪੂਰੀ ਤਰ੍ਹਾਂ ਚੁਕੰਨੀ ਹੈ। ਤੇ ਹਮੇਸ਼ਾ ਹੀ ਬੀ ਐੱਸ ਐੱਫ ਤੇ ਪੰਜਾਬ ਪੁਲਿਸ ਆਪਸ ਵਿੱਚ ਮਿਲ ਕੇ ਜਿਹੜੀਆਂ ਪ੍ਰਾਪਤੀਆਂ ਕਰਦੀ ਰਹਿੰਦੀ ਹੈ। ਜਿੱਥੇ ਪੰਜਾਬ ਸਰਕਾਰ ਮਾਨਯੋਗ ਡੀਜੀਪੀ ਸ਼੍ਰੀ ਗੌਰਵ ਯਾਦਵ ਆਈਪੀਐਸ ਨੇ ਜਿਹੜੇ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਹੈ, ਜਿੱਥੇ ਅਸੀਂ ਨਿੱਤ ਬਰਾਮਦਗੀਆਂ ਕਰਦੇ ਹਾਂ, ਉੱਥੇ ਅੱਜ ਵੀ ਜਿਹੜੀ ਸ਼੍ਰੀ ਅਸ਼ਵਨੀ ਕਪੂਰ ਆਈਪੀਐਸ ਐਸਐਸਪੀ ਤਰਨਤਾਰਨ ਦੀਆਂ ਹਦਾਇਤਾਂ ਦੇ ਜਿਹੜੀ ਸਾਂਝਾ ਸਰਚ ਆਪਰੇਸ਼ਨ ਬੀਐਸਐਫ ਦੇ ਨਾਲ ਜਿਹੜੀ ਇਕਹੱਤਰ ਬਟਾਲੀਅਨ ਭਿੱਖੀਵਿੰਡ ਆ ਉਹਨਾਂ ਦੇ ਨਾਲ ਕੀਤਾ ਗਿਆ, ਤੇ ਜਿਹੜੀ ਆ ਇਸ ਸਾਂਝੇ ਆਪਰੇਸ਼ਨ ਨੂੰ ਬੜੀ ਵੱਡੀ ਸਫਲਤਾ ਹਾਸਲ ਹੋਈ, ਜਦੋਂ ਚਾਰ ਪਿਸਟਲ ਜਿਹੜੇ ਆ ਸੱਤ ਪੁਆਇੰਟ ਛੇ ਦੋ ਐਮਐਮ ਦੇ ਜਿਹੜੇ ਮੇਡ ਇਨ ਚਾਈਨਾ, ਨਾਲ ਇਹਨਾਂ ਦੇ ਚਾਰ ਮੈਗਜ਼ੀਨ ਤੇ ਪੰਜਾਹ ਰੌਂਦ ਨੌਂ ਐਮਐਮ ਜਿੰਦਾ ਜਿਹੜੇ ਆ ਉਹ ਪਿੰਡ ਕਲਸੀਆਂ ਖੁਰਦ ਦੀ ਫਿਰਨੀ ਤੋਂ ਬਰਾਮਦ ਹੋਏ, ਜਿਸ ਸੰਬੰਧੀ ਥਾਣੇ ਖਾਲੜਾ ਵਿਖੇ F I R number ਤਿਰਾਨਵੇਂ under section ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਤੇ ਦਸ ਗਿਆਰਾਂ ਬਾਰਾਂ ਏਅਰਕ੍ਰਾਫਟ ਐਕਟ ਦਰਜ ਰਜਿਸਟਰ ਕਰਕੇ ਇਹਦੀ ਇਨਵੈਸਟੀਗੇਸ਼ਨ ਜਿਹੜੀ ਆ ਸ਼ੁਰੂ ਕਰ ਦਿੱਤੀ ਹੈ। ਜਿੱਥੇ ਇਹਦੀ ਇਨਵੈਸਟੀਗੇਸ਼ਨ ਸਾਇੰਟੀਫਿਕ ਤਰੀਕਿਆਂ ਨਾਲ ਤੇ ਉੱਥੇ ਜਿਹੜੇ ਸਾਡੇ ਸੋਰਸਿਸ ਆ ਉਹਨਾਂ ਨਾਲ ਵੀ ਅਸੀਂ ਆਰੰਭ ਕੀਤੀ ਹੈ, ਤੇ ਜਲਦੀ ਜਿਹੜੇ ਦੋਸ਼ੀ ਆ ਇਹਨਾਂ ਨੂੰ ਫੜ ਕੇ ਅਸੀਂ ਗ੍ਰਿਫਤਾਰ ਕਰਕੇ ਤੇ ਜੇਲ੍ਹਾਂ ਦੇ ਵਿੱਚ ਭੇਜ ਦਿਆਂਗੇ। ਇੱਥੇ ਮੈਂ ਦੱਸਣਾ ਚਾਹੁੰਦਾ ਵਾਂ ਕਿ ਹੁਣ ਤੱਕ ਜੇ ਇਸ ਸਾਲ ਦੀ ਗੱਲ ਕਰੀਏ ਤੇ ਚਾਲੀ ਕਿਲੋ ਦੇ ਕਰੀਬ ਹੈਰੋਇਨ ਤੇ ਬਿਆਲੀ ਦੇ ਕਰੀਬ ਡਰੋਨ ਤੇ ਆ ਜਿਹੜੇ ਹੁਣ ਪਿਸਟਲ ਨੇ ਇਹ ਅਸੀਂ ਜਿਹੜੇ ਆ ਚਾਰ ਹੁਣ ਤੇ ਚਾਰ ਪਿਸਟਲ ਅਸੀਂ ਪਹਿਲਾਂ ਅੱਠ ਦੇ ਕਰੀਬ ਅਸੀਂ ਜਿਹੜੇ ਪਿਸਟਲ ਜਿਹੜੇ ਉਹ ਰਿਕਵਰ ਕਰ ਚੁੱਕੇ ਹਾਂ, ਤੇ ਪੈਂਤੀ ਤੋਂ ਛੱਤੀ ਦੇ ਕਰੀਬ ਜਿਹੜੇ ਵਿਅਕਤੀ ਨੇ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਜੇਲ੍ਹਾਂ ਦੇ ਵਿੱਚ ਭੇਜ ਚੁੱਕੇ ਹਾਂ, ਜਿਹੜੇ ਇਸ ਡਰੋਨ ਐਕਟੀਵਿਟੀ ਜਾਂ ਬਾਰਡਰ ਐਕਟੀਵਿਟੀ ਨਾਲ ਰਿਲੇਟਡ ਨੇ, ਤੇ ਕਈਆਂ ਦੇ ਜਿਹੜੀ ਅਠਾਹਠ ਐਫ ਦੇ ਵਿੱਚ ਅਸੀਂ ਜਾਇਦਾਦ ਵੀ ਜ਼ਬਤ ਕਰਾ ਚੁੱਕੇ ਹਾਂ। ਸੋ ਮੈਂ ਇੱਥੇ ਨੌਜਵਾਨ ਜਿਹੜੇ ਬੱਚੇ ਨੇ, ਉਹਨਾਂ ਨੂੰ ਮੈਂ ਬੇਨਤੀ ਵੀ ਕਰਦਾ ਕਿ ਇਸ ਧੰਦੇ ਤੋਂ ਕੋਹਾਂ ਦੂਰ ਰਹੋ, ਕਿਉਂਕਿ ਇਹ ਦੇਸ਼ ਧਰੋਹੀ ਹੈ, ਇਹ ਆਪਣੀ ਪੰਜਾਬੀਅਤ ਨਾਲ ਧਰੋਹੀ ਹੈ, ਇਹ ਆਪਣੇ ਧਰਮ ਨਾਲ ਧਰੋਹੀ ਹੈ। ਸੋ ਇਹਦੇ ਵਿੱਚ ਜੇ ਥੋੜ੍ਹੇ ਜਿਹੇ ਲਾਲਚ ਨੂੰ ਪੈ ਕੇ ਤੁਸੀਂ ਗਲਤ ਕੰਮ ਕਰਦੇ ਹੋ ਤੇ ਗ੍ਰਿਫਤਾਰ ਹੋ ਕੇ ਦਸ ਦਸ ਸਾਲ ਵਾਸਤੇ ਜੇਲ੍ਹ ਵੀ ਜਾਣਾ ਪੈਂਦਾ, ਤੇ ਜਿਹੜੀ ਛੋਟੀ ਮੋਟੀ ਜਾਇਦਾਦ ਵੀ ਇਕੱਠੀ ਕਰਦੇ ਹੋ, ਠਾਹ ਟੱਪ ਦੇ ਵਿੱਚ ਇੱਕੋ ਝਟਕੇ ਦੇ ਵਿੱਚ ਉਹ ਜਾਇਦਾਦ ਜਿਹੜੀ ਉਹ ਸਰਕਾਰੀ ਬਣ ਜਾਂਦੀ ਹੈ। ਸੋ ਇਸ ਧੰਦੇ ਤੋਂ ਗੁਰੇਜ਼ ਕਰੋ ਤੇ ਆਪਣੇ ਪੰਜਾਬ ਵਾਸਤੇ ਤੇ ਪੰਜਾਬੀਅਤ ਵਾਸਤੇ ਕੰਮ ਕਰੋ। ਤੇ ਆਹ ਪਾਕਿਸਤਾਨ ਜਿਹੜਾ ਗੁਆਂਢੀ ਮੁਲਕ ਆ, ਜਿਹੜਾ ਹਮੇਸ਼ਾ ਚਾਹੁੰਦਾ ਆ ਵੀ ਪੰਜਾਬ ਦਾ ਬੇੜਾ ਗਰਕ ਹੋਵੇ ਤੇ ਜਿਹੜੀ ਆ ਉਹ ਉਹ ਲੜੀ ਜਿਹੜੀ ਕੜੀ ਆ ਜਿਹੜੀ ਭਾਰਤ ਨਾਲ ਜੰਗ ਦੀ, ਉਹ ਕਮਜ਼ੋਰ ਹੋ ਜਾਵੇ, ਕਿਉਂਕਿ ਪੰਜਾਬੀ ਬਾਰਡਰ ਤੇ ਬੈਠੇ ਨੇ। ਇਕਹੱਤਰ ਦੀ ਲੜਾਈ 'ਚ, ਇਕਾਹਠ ਦੀ ਲੜਾਈ 'ਚ ਉਹਨਾਂ ਨੇ ਵੇਖਿਆ ਵੀ ਪੰਜਾਬੀਆਂ ਨੇ ਆਰਮੀ ਦਾ ਸਾਥ ਦਿੱਤਾ ਤੇ ਉਹਨਾਂ ਕੋਲ ਭਾਵੇਂ ਪੈਟਰਨ ਟੈਂਕ ਸੀ, ਉਹਨਾਂ ਨੂੰ ਦਸ ਫੁੱਟ ਨਹੀਂ ਤੁਰਨ ਦਿੱਤਾ ਗਿਆ। ਸੋ ਉਦੋਂ ਤੋਂ ਹੀ ਪਹਿਲਾਂ ਅੱਤਵਾਦ ਦੇ ਰੂਪ ਦੇ ਵਿੱਚ ਤੇ ਹੁਣ ਵਾਲਾ ਅੱਤਵਾਦ ਜਿਹੜਾ ਨਸ਼ਿਆਂ ਦੇ ਰੂਪ ਵਿੱਚ, ਨਸ਼ਿਆਂ ਤੋਂ ਇਲਾਵਾ ਹੁਣ ਇਹਨਾਂ ਨੇ ਦੁਬਾਰੇ ਫੇਰ ਤੋਂ ਹਥਿਆਰ ਭੇਜ ਕੇ ਸਾਡੀ ਪੰਜਾਬੀਅਤ ਨੂੰ ਬਦਨਾਮ ਕਰਨ ਖਾਤਰ ਤੇ ਪੰਜਾਬੀਅਤ ਦਾ ਬੇੜਾ ਗਰਕ ਕਰਨ ਖਾਤਰ ਜਿਹੜੀ ਆ ਇਹ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਸੋ ਅਸੀਂ ਕਦੇ ਵੀ ਇਹਨਾਂ ਦੀਆਂ ਇਹ ਕੋਝੀਆਂ ਚਾਲਾਂ ਸਫਲ ਨਹੀਂ ਹੋਣ ਦੇਵਾਂਗੇ। ਤੇ ਮੈਂ ਅਪੀਲ ਵੀ ਕਰਦਾ ਕਿ ਇਸ ਕੰਮ ਦੇ ਵਿੱਚ ਆਮ ਪਬਲਿਕ ਸਾਡਾ ਪੁਲਿਸ ਦਾ ਸਹਿਯੋਗ ਦੇਵੇ ਤੇ ਸੱਚੀ ਤੇ ਸੁੱਚੀ ਇਤਲਾਹ ਦੇਵੇ, ਤੇ ਤਾੜਨਾ ਕਰਦਾ ਉਹਨਾਂ ਸਮਗਲਰਾਂ ਨੂੰ, ਉਹਨਾਂ ਵਿਅਕਤੀਆਂ ਨੂੰ ਜਿਹੜੇ ਇਹਨਾਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਨੇ, ਕਿ ਜਲਦੀ ਗ੍ਰਿਫਤਾਰ ਕਰਕੇ ਉਹਨਾਂ ਨੂੰ ਅਸੀਂ ਜੇਲੇ ਭੇਜ ਦਿਆਂਗੇ।